ਮੈਂ ਰੁਲਦੀ ਫਿਰਦੀ ਨੇ ਦਾਤਿਆ, ਲੱਭ ਲਿਆ ਦਰ ਤੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਮੈਨੂੰ ਵਾਂਗ ਪਪੀਹੇ ਦੇ ਬੂੰਦ ਬਿਨ ਤੇਰੀ ਯਾਦ ਸਤਾਵੇ। ਮੈਨੂੰ ਵਾਂਗ ਪਪੀਹੇ ਦੇ ਬੂੰਦ ਬਿਨ ਤੇਰੀ ਯਾਦ ਸਤਾਵੇ। ਜਿੰਦ ਵਾਰਾਂ ਉਹਦੇ ਤੋਂ ਕੀ ਜਿਹੜਾ ਸਤਿਗੁਰ ਨਾਲ ਮਿਲਾਵੇ। ਜਿੰਦ ਵਾਰਾਂ ਉਹਦੇ ਤੋਂ ਕੀ ਜਿਹੜਾ ਸਤਿਗੁਰ ਨਾਲ ਮਿਲਾਵੇ। ਦਿਨ ਰਾਤੀ ਤੜਫਾਂ ਮੈਂ ਨ ਝੱਲਿਆ ਜਾਏ ਵਿਛੋੜਾ ਤੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਮੈਂ ਰੁਲਦੀ ਫਿਰਦੀ ਨੇ ਦਾਤਿਆ, ਲੱਭ ਲਿਆ ਦਰ ਤੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਦੁਨੀਆਂ ਦੇ ਤਾਨਿਆਂ ਨੇ ਜੀ ਮੇਰੇ ਫੱਟ ਜਿਗਰ ਤੇ ਕੀਤੇ। ਦੁਨੀਆਂ ਦੇ ਤਾਨਿਆਂ ਨੇ ਜੀ ਮੇਰੇ ਫੱਟ ਜਿਗਰ ਤੇ ਕੀਤੇ। ਤੇਰੇ ਦਰਸ਼ਨ ਬਾਝੋਂ ਜੀ ਦਾਤਿਆ ਨਹੀਂ ਜਾਣੇ ਇਹ ਸੀਤੇ। ਤੇਰੇ ਦਰਸ਼ਨ ਬਾਝੋਂ ਜੀ ਦਾਤਿਆ ਨਹੀਂ ਜਾਣੇ ਇਹ ਸੀਤੇ। ਕਰ ਪੱਟੀਆਂ ਪ੍ਰੇਮ ਦੀਆਂ ਜ਼ਖਮ ਕੋਈ ਰਹੇ ਨ ਅੱਲਾ ਮੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਮੈਂ ਰੁਲਦੀ ਫਿਰਦੀ ਨੇ ਦਾਤਿਆ, ਲੱਭ ਲਿਆ ਦਰ ਤੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਜੇ ਪ੍ਰੀਤ ਲਗਾਉਣੀ ਸੀ ਕਿਉਂ ਸੀ ਇੰਜ ਤੜਫਾਉਣਾ ਮੈਨੂੰ। ਜੇ ਪ੍ਰੀਤ ਲਗਾਉਣੀ ਸੀ ਕਿਉਂ ਸੀ ਇੰਜ ਤੜਫਾਉਣਾ ਮੈਨੂੰ। ਤੇਰੇ ਵਿੱਚ ਵਿਛੋੜੇ ਦੇ ਨਾ ਕੁਰਲਾਉਣਾ ਪੈਂਦਾ ਮੈਨੂੰ। ਤੇਰੇ ਵਿੱਚ ਵਿਛੋੜੇ ਦੇ ਨਾ ਕੁਰਲਾਉਣਾ ਪੈਂਦਾ ਮੈਨੂੰ। ਹੁਣ ਤਰਸ ਕਮਾਇਓ ਜੀ, ਕੀ ਫੜਿਆ ਲੜ ਸਤਿਗੁਰ ਮੈਂ ਤੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਮੈਂ ਰੁਲਦੀ ਫਿਰਦੀ ਨੇ ਦਾਤਿਆ, ਲੱਭ ਲਿਆ ਦਰ ਤੇਰਾ। ਮੈਂ ਰੁਲਦੀ ਫਿਰਦੀ ਨੇ ਦਾਤਿਆ, ਲੱਭ ਲਿਆ ਦਰ ਤੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ। ਲੈ ਖਬਰ ਨਿਮਾਣੀ ਦੀ ਦਾਤਿਆ, ਦਿਲ ਨੀ ਲੱਗਦਾ ਮੇਰਾ।